ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਜਿਵੇਂ ਕਿ ਅਸੀਂ ਹਰ ਵਾਰ ਕੋਈ ਨਾ ਕੋਈ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੁੰਦੇ ਹਾਂ, ਇਸ ਤਰ੍ਹਾਂ ਅੱਜ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, ਤੁਹਾਡਾ ਸਵਾਗਤ ਹੈ।
ਧੰਨਵਾਦ ਢਿੱਲੋਂ ਸਾਹਿਬ, ਤੁਸੀਂ ਸਿਆਸੀ ਤੌਰ ਤੇ ਇੱਕ ਬੜੇ ਅਹਿਮ ਸਵਾਲ ਨਾਲ ਮੈਨੂੰ ਦਰਸ਼ਕਾਂ ਦੇ ਰੂਬਰੂ ਕੀਤਾ। ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ।
ਆਪਣੇ ਬਰਮਾਲੀਪੁਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਪਰਿਵਾਰ ਦੀ, ਕਿਉਂਕਿ ਬੇਅੰਤ ਸਿੰਘ ਪਰਿਵਾਰ ਦਾ ਜਿਹੜਾ ਪੋਤਾ ਹੈਗਾ ਸਰਦਾਰ ਬੇਅੰਤ ਸਿੰਘ ਜੀ ਦਾ, ਰਵਨੀਤ ਸਿੰਘ ਬਿੱਟੂ, ਉਹ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ ਤੇ ਹੁਣ ਉਹ ਇਸ ਟਾਈਮ ਲੋਕ ਸਭਾ ਹਲਕਾ ਲੁਧਿਆਣਾ ਤੋਂ ਚੋਣ ਲੜ ਰਹੇ ਨੇ। ਇਸੇ ਤਰ੍ਹਾਂ ਉਹਨਾਂ ਦੇ ਤਾਇਆ ਜੀ ਤੇਜ ਪ੍ਰਕਾਸ਼ ਸਿੰਘ ਕੋਟਲੀ ਸਾਬਕਾ ਮੰਤਰੀ ਰਹੇ ਨੇ। ਉਹਨਾਂ ਦਾ ਭਰਾ ਗੁਰਕੀਰਤ ਸਿੰਘ ਕੋਟਲੀ ਖੰਨੇ ਤੋਂ ਐਮਐਲਏ ਰਿਹਾ ਤੇ ਨਾਲ ਹੀ ਉਹ ਕੈਬਨਿਟ ਮੰਤਰੀ ਵੀ ਰਹੇ ਨੇ। ਉਹ ਮਦਦ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੀ ਮਦਦ ਕਰ ਰਹੇ ਨੇ। ਕੀ ਕੋਟਲੀ ਪਰਿਵਾਰ ਹੈ ਜਿਹੜਾ, ਇਹ ਆਪਸ ਵਿੱਚ ਹੀ ਕਿਉਂ ਇੱਕ ਦੂਜੇ ਦੇ ਦੁਫਾੜ ਹੋਏ ਨੇ? ਕੀ ਕਾਰਨ ਹੋਇਆ ਇਹਨਾਂ ਆਪਸ ਵਿੱਚ ਹੀ? ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜਿੱਥੋਂ ਤੱਕ ਮਰਹੂਮ ਮੁੱਖ ਮੰਤਰੀ ਪੰਜਾਬ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦਾ ਸਵਾਲ ਹੈ, ਪਿਆਰੇ ਸਾਥੀਓ, ਇਸ ਵੇਲੇ ਬੇਅੰਤ ਸਿੰਘ ਦਾ ਪਰਿਵਾਰ ਆ ਜਿਹੜਾ ਦੋ ਵੱਖ-ਵੱਖ ਪਾਰਟੀਆਂ ਦੇ ਵਿੱਚ ਵੰਡਿਆ ਗਿਆ। ਹੁਣ ਤੱਕ ਇਦਾਂ ਸੀ ਕਿ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ ਸੀ ਜਿਹੜਾ, ਉਹ ਇੱਕ ਹੀ ਘਰ ਵਿੱਚ ਰਹਿੰਦਾ ਸੀ ਤੇ ਉਹਨਾਂ ਦਾ ਜਿਹੜਾ ਰਾਜਨੀਤਿਕ ਕੈਰੀਅਰ ਸੀ, ਉਹ ਵੀ ਇੱਕ ਹੀ ਪਾਰਟੀ ਵਿੱਚ ਚੱਲਦਾ ਸੀ। ਸਰਦਾਰ ਰਵਨੀਤ ਸਿੰਘ ਬਿੱਟੂ ਕਾਂਗਰਸ ਪਾਰਟੀ ਵੱਲੋਂ ਤਿੰਨ ਵਾਰ ਮੈਂਬਰ ਪਾਰਲੀਮੈਂਟ, ਇੱਕ ਵਾਰ ਅਨੰਦਪੁਰ ਸਾਹਿਬ ਤੋਂ, ਦੋ ਵਾਰ ਲੁਧਿਆਣਾ ਲੋਕ ਸਭਾ ਹਲਕੇ ਤੋਂ ਰਹੇ ਨੇ ਕਾਂਗਰਸ ਪਾਰਟੀ ਦੇ। ਤੇ ਸ਼੍ਰੀ ਰਾਹੁਲ ਗਾਂਧੀ ਲੋਕ ਸਭਾ ਦੇ ਵਿੱਚ ਇਹ ਗੱਲ ਪੁੱਛਦੇ ਨੇ, "ਬਿੱਟੂ ਕਿੱਥੇ ਆ? ਬਿੱਟੂ ਕੇ ਦਾਦਾ ਜੀ ਬੇਅੰਤ ਸਿੰਘ ਨੇ ਕਿਆ ਸ਼ਹਾਦਤ ਨਹੀਂ, ਕਿਆ ਉਹ ਸ਼ਹੀਦ ਨਹੀਂ?" ਇਦਾਂ ਦੀ ਗੱਲ ਲੋਕ ਸਭਾ ਦੇ ਰਿਕਾਰਡ ਵਿੱਚ ਜਦੋਂ ਚੜ੍ਹਦੀ ਹੈ ਤੇ ਪਤਾ ਲੱਗਦਾ ਕਿ ਰਵਨੀਤ ਸਿੰਘ ਬਿੱਟੂ ਰਾਹੁਲ ਗਾਂਧੀ ਦੇ ਕਿੰਨੀ ਗੁੱਡ ਬੁੱਕ ਵਿੱਚ ਸਨ। ਇਸ ਪਾਸੇ ਨਾ ਜਾਈਏ ਆਪਾਂ। ਤਿੰਨ ਵਾਰ ਚੋਣ ਲੜਨ ਤੋਂ ਬਾਅਦ ਬਹੁਤ ਦੇਰ ਤੋਂ ਇਹ ਕਨਸੋਆਂ ਸਨ ਕਿ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਣਗੇ। ਤਿੰਨ ਵਾਰ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਰਹਿਣ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਜਾਂਦੇ ਨੇ, ਲੁਧਿਆਣਾ ਤੋਂ ਮੈਦਾਨ ਵਿੱਚ ਆ ਗਏ ਨੇ। ਦੂਸਰੇ ਪਾਸੇ ਸਰਦਾਰ ਬੇਅੰਤ ਸਿੰਘ ਦੇ ਦੂਸਰੇ ਸਪੁੱਤਰ ਸਰਦਾਰ ਤੇਜ ਪ੍ਰਕਾਸ਼ ਸਿੰਘ ਤੇ ਉਹਨਾਂ ਦੇ ਬੇਟੇ ਸਰਦਾਰ ਗੁਰਕੀਰਤ ਸਿੰਘ, ਜਿਹੜੇ ਕਿ ਸਾਬਕਾ ਮੰਤਰੀ ਰਹੇ ਨੇ ਪੰਜਾਬ ਦੇ, ਖੰਨਾ ਤੋਂ ਦੋ ਵਾਰ ਵਿਧਾਇਕ ਰਹੇ ਨੇ, ਉਹ ਇਸ ਵੇਲੇ ਕਾਂਗਰਸ ਪਾਰਟੀ ਵਿੱਚ ਬੜੀ ਸਰਗਰਮੀ ਨਾਲ ਕੰਮ ਕਰ ਰਹੇ ਨੇ। ਕਿਸੇ ਵੇਲੇ ਇਹ ਗੱਲ ਵੀ ਚੱਲੀ ਸੀ ਕਿ ਸਰਦਾਰ ਗੁਰਕੀਰਤ ਸਿੰਘ ਲੁਧਿਆਣਾ ਲੋਕ ਸਭਾ ਹਲਕੇ ਤੋਂ ਰਵਨੀਤ ਸਿੰਘ ਬਿੱਟੂ ਦੇ ਮੁਕਾਬਲੇ ਚੋਣ ਲੜਨ।
ਪਰੰਤੂ ਉੱਥੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਫਾਈਨਲ ਹੋਇਆ ਤੇ ਉਹ ਮੈਦਾਨ ਵਿੱਚ ਆਏ ਨੇ। ਹੁਣ ਗੱਲ ਕਰਦੇ ਹਾਂ ਪਰਿਵਾਰ ਦੇ ਵੰਡੇ ਜਾਣ ਤੇ, ਜਿਸ ਤਰ੍ਹਾਂ ਦਾ ਸਵਾਲ ਢਿੱਲੋਂ ਸਾਹਿਬ ਤੁਸੀਂ ਕੀਤਾ ਹੈ। ਸਰਦਾਰ ਗੁਰਕੀਰਤ ਸਿੰਘ ਤੇ ਸਰਦਾਰ ਰਵਨੀਤ ਸਿੰਘ ਬਿੱਟੂ ਦਾ ਕੰਮ ਕਰਨ ਦਾ ਜਿਹੜਾ ਅੰਦਾਜ਼ ਹੈ, ਨਜ਼ਰੀਆ, ਉਹ ਬਿਲਕੁਲ ਡਿਫਰੈਂਟ ਆ। ਜਿੱਥੇ ਸਰਦਾਰ ਤੇਜ ਪ੍ਰਕਾਸ਼ ਸਿੰਘ ਬਹੁਤ ਸ਼ਰੀਫ ਸਿਆਸਤਦਾਨ ਮੰਨੇ ਜਾਂਦੇ ਨੇ, ਕਿਸੇ ਨੂੰ ਉੱਚਾ ਨਹੀਂ ਬੋਲਦੇ, ਨੀਵਾਂ ਨਹੀਂ ਬੋਲਦੇ, ਕਿਸੇ ਪਾਰਟੀ ਦੇ ਖਿਲਾਫ ਗੱਲ ਨਹੀਂ ਕਰਦੇ, ਕੋਈ ਭੜਕਾਊ ਨਹੀਂ, ਕੋਈ ਉਕਸਾਊ ਗੱਲ ਨਹੀਂ ਕਰਦੇ। ਸਰਦਾਰ ਤੇਜ ਪ੍ਰਕਾਸ਼ ਸਿੰਘ ਨੂੰ ਜਲੰਧਰ ਕੈਂਟ ਤੇ ਪੈਲ ਦੋਨਾਂ ਇਲਾਕਿਆਂ ਦੇ ਵਿੱਚ, ਕਿਉਂਕਿ ਜਲੰਧਰ ਤੋਂ ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ ਪਹਿਲੀ ਵਾਰ ਐਮਐਲਏ ਬਣਦੇ ਨੇ, ਉੱਥੋਂ ਵਜ਼ੀਰ ਬਣੇ ਨੇ, ਫਿਰ ਉਹ ਪੈਲ ਤੋਂ ਐਮਐਲਏ ਬਣੇ ਨੇ, ਫਿਰ ਵਜ਼ੀਰ ਬਣੇ ਨੇ, ਫਿਰ ਉਹ ਇੱਕ ਵਾਰ ਇਕੱਲੇ ਐਮਐਲਏ ਬਣਦੇ ਨੇ ਇੱਥੋਂ। ਆਪਾਂ ਗੱਲ ਕਰਦੇ ਸੀ ਪਰਿਵਾਰ ਦੇ ਫਿਊਚਰ ਦੀ। ਰਵਨੀਤ ਸਿੰਘ ਬਿੱਟੂ ਅਕਸਰ ਵਿਵਾਦਾਂ ਵਿੱਚ ਘਿਰੇ ਰਹਿੰਦੇ ਨੇ। ਯੂਥ ਕਾਂਗਰਸ ਦੇ ਪ੍ਰਧਾਨ ਉਹ ਸਰਦਾਰ ਗੁਰਕੀਰਤ ਸਿੰਘ ਦੇ ਨਾ ਬਣਨ ਕਰਕੇ, ਉਮਰ ਵਧਣ ਕਰਕੇ ਬਣਦੇ ਨੇ। ਤੇ ਉਹ ਤੋਂ ਬਾਅਦ ਅਨੰਦਪੁਰ ਸਾਹਿਬ ਤੋਂ ਚੋਣ ਜਦੋਂ ਲੜਦੇ ਨੇ, ਮੈਦਾਨ ਵਿੱਚ ਆਉਂਦੇ ਨੇ, ਉੱਥੇ ਵੀ ਅੱਜ ਇਹ ਗੱਲ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਂਦੀ ਹੈ, ਪਰਿਵਾਰ ਦੀ ਬਹੁਤੀ ਸਹਿਮਤੀ ਨਹੀਂ ਸੀ, ਪਰੰਤੂ ਰਾਹੁਲ ਗਾਂਧੀ ਜੀ ਦੀ ਗੁੱਡ ਬੁੱਕ ਵਿੱਚ ਸਨ ਤੇ ਉਹਨਾਂ ਉਹਨਾਂ ਨੂੰ ਅਨੰਦਪੁਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਾਰ ਦਿੱਤਾ, ਐਮਪੀ ਬਣ ਗਏ। ਤੇ ਉਹ ਫਿਰ ਲੁਧਿਆਣਾ ਆ ਗਏ ਅਗਲੀ ਵਾਰ, ਉੱਥੋਂ ਦੋ ਵਾਰ ਬਣਦੇ ਨੇ। ਜਿੱਥੇ ਤੱਕ ਗੁਰਕੀਰਤ ਸਿੰਘ ਦਾ ਸਵਾਲ ਹੈ, ਰਵਨੀਤ ਸਿੰਘ ਬਿੱਟੂ ਦੀ ਟੋਨ ਹਮੇਸ਼ਾ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਦੇ ਵਿਰੋਧ ਵਿੱਚ, ਖਾਲਿਸਤਾਨੀਆਂ ਦੇ ਵਿਰੋਧ ਵਿੱਚ ਜਾਂ ਸਿੱਖ ਜਥੇਬੰਦੀਆਂ ਨਾਲ ਕਿਤੇ ਨਾ ਕਿਤੇ ਟਕਰਾਅ ਜਿਹੜਾ ਗੱਲੀਂ ਬਾਤੀਂ ਸਰਦਾਰ ਰਵਨੀਤ ਸਿੰਘ ਬਿੱਟੂ ਦਾ ਹੁੰਦਾ ਰਿਹਾ। ਆਪਣੇ ਦਾਦਾ ਜੀ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ, ਉਹਨਾਂ ਦੇ ਸਿਆਸੀ ਵਾਰਸ ਹੋਣ ਨੂੰ ਲੈ ਕੇ, ਤੇ ਜਦੋਂ ਉਹ ਸਿਆਸੀ ਵਾਰਸ ਵਜੋਂ ਸਰਦਾਰ ਬੇਅੰਤ ਸਿੰਘ ਦੀ ਗੱਲ ਜਾਂ ਪੰਜਾਬ ਦੇ ਔਖੇ ਸਮੇਂ ਦੇ ਹਾਲਾਤ ਜਿਹੜੇ ਪੰਜਾਬ ਤੇ ਬਣੇ ਸੀ, ਉਹਨਾਂ ਵੇਲਿਆਂ ਦੀ ਗੱਲ ਭੜਕਾਊ ਢੰਗ ਨਾਲ ਕਰਦੇ ਨੇ, ਪੰਜਾਬ ਦੇ ਸਿੱਖ ਜਥੇਬੰਦੀਆਂ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਨਿਸ਼ਾਨਾ ਬਣਾਉਂਦੀਆਂ ਰਹੀਆਂ ਨੇ ਹਮੇਸ਼ਾ। ਤੇ ਰਵਨੀਤ ਸਿੰਘ ਬਿੱਟੂ ਉਸ ਗੱਲ ਦੇ ਵਿੱਚੋਂ ਹਮੇਸ਼ਾ ਰਾਜਨੀਤਿਕ ਲਾਲਸਾ, ਰਾਜਨੀਤਿਕ ਸ਼ੋਹਰਤ ਆ ਜਿਹੜੀ, ਉਹ ਪ੍ਰਾਪਤ ਕਰਦੇ ਰਹੇ ਨੇ। ਇਹ ਇੱਕ ਹੁੰਦਾ ਤਾਂ ਹਮੇਸ਼ਾ ਇਹ ਸਟ੍ਰੈਟਜੀ ਦਾ ਹਿੱਸਾ ਹੈ ਢਿੱਲੋਂ ਸਾਹਿਬ। ਇਹ ਹਮੇਸ਼ਾ ਇੱਕ ਰਾਜਨੀਤਿਕ ਅੱਗੇ ਵਧਣ ਲਈ ਰਾਜਨੀਤਿਕ ਰਸਤੇ ਨੇ ਜਿਹੜੇ ਸਾਰੇ ਆਗੂ ਆਪੋ ਆਪਣੇ ਢੰਗ ਨਾਲ ਤਲਾਸ਼ਦੇ ਰਹਿੰਦੇ ਨੇ। ਇਹ ਤੇ ਦੂਸਰੇ ਪਾਸੇ ਸਰਦਾਰ ਗੁਰਕੀਰਤ ਸਿੰਘ ਹੋਣੀਂ ਇਸ ਦੇ ਬਿਲਕੁਲ ਉਲਟ। ਜਦੋਂ ਵੀ ਪੰਜਾਬ ਦੇ ਇੱਕ ਵੇਰਾ ਐਸਾ ਸਮਾਂ ਪੰਜਾਬ ਵਿੱਚ ਆਇਆ ਜਦੋਂ ਸਰਦਾਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਗੱਲ, ਰਾਸ਼ਟਰਪਤੀ ਤੋਂ ਮਾਫੀ ਦੀ ਗੱਲ ਜਦੋਂ ਚੱਲੀ ਸੀ, ਉਦੋਂ ਪੰਜਾਬ ਦੇ ਕੁਝ ਲੋਕ ਥੋੜ੍ਹਾ ਬਹੁਤ ਵਿਰੋਧ ਕਰ ਰਹੇ ਸਨ ਕਿ ਉਹਨੂੰ, ਰਾਸ਼ਟਰਪਤੀ ਨੂੰ, ਕਿ ਉਹਦੀ ਮਾਫ ਕੀਤੀ ਜਾਵੇ ਫਾਂਸੀ ਦੀ ਸਜ਼ਾ। ਤੇ ਉਦੋਂ ਸਰਦਾਰ ਰਵਨੀਤ ਸਿੰਘ ਬਿੱਟੂ ਠੋਕ ਕੇ ਗੱਲ ਕਹਿ ਰਹੇ ਸੀ ਕਿ ਮਾਫੀ ਨਹੀਂ ਹੋਣੀ ਚਾਹੀਦੀ। ਮੈਂ ਇਸ ਗੱਲ ਦਾ ਸਖਤ ਵਿਰੋਧ ਕਰਦਾ। ਤੇ ਉਦੋਂ ਦੀ ਬਿਆਨਬਾਜ਼ੀ ਸੀ ਜਿਹੜੀ ਉਹਨਾਂ ਦੀ ਬਹੁਤ ਭੜਕਾਊ ਕਿਸਮ ਦੀ ਸਰਦਾਰ ਰਵਨੀਤ ਸਿੰਘ ਬਿੱਟੂ ਦੀ। ਤੇ ਹੈਰਾਨ ਕਰਨ ਵਾਲੀ ਗੱਲ ਹੈ ਕਿ ਸਰਦਾਰ ਗੁਰਕੀਰਤ ਸਿੰਘ ਦੀ ਜਿਹੜੀ ਉਦੋਂ ਦੀ ਰਾਜਨੀਤੀ ਸੀ, ਉਦੋਂ ਦੀ ਬਿਆਨਬਾਜ਼ੀ ਸੀ, ਬਹੁਤ ਜ਼ਿੰਮੇਵਾਰੀ ਭਰਿਆ ਬਿਆਨ ਸਰਦਾਰ ਗੁਰਕੀਰਤ ਸਿੰਘ ਹੋਰਾਂ ਦਾ ਉਦੋਂ ਆਇਆ ਸੀ, ਜਿਨ੍ਹਾਂ ਕਿਹਾ ਸੀ ਕਿ ਜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਮੁਆਫ ਹੋਣ ਨਾਲ ਪੰਜਾਬ ਵਿੱਚ ਸ਼ਾਂਤੀ ਰਹਿੰਦੀ ਹੈ ਤੇ ਸਾਡੇ ਪਰਿਵਾਰ ਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ। ਬਹੁਤ ਵੱਡੀ ਗੱਲ ਸਰਦਾਰ ਗੁਰਕੀਰਤ ਸਿੰਘ ਉਹਨਾਂ ਨੇ ਉਦੋਂ ਆਖੀ ਸੀ। ਤੇ ਉਦੋਂ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਉਹਨਾਂ ਦਾ ਇੱਕ ਸਿਆਸੀ ਤੌਰ ਤੇ ਸੂਝਵਾਨ ਹੋਣ ਵਾਲਾ ਅਕਸ ਸੀ, ਜਿਹੜਾ ਇੱਕ ਚੰਗੇ ਆਗੂ ਵਾਲਾ ਅਕਸ ਸੀ ਜਿਹੜਾ, ਉਹ ਉਦੋਂ ਸਰਦਾਰ ਗੁਰਕੀਰਤ ਸਿੰਘ ਕੋਟਲੀ ਉਹਨਾਂ ਦਾ ਸਾਹਮਣੇ ਆਇਆ ਸੀ। ਤੇ ਕਦੇ ਉਹਨਾਂ ਦੀ ਭੜਕਾਊ ਬਹੁਤੀ ਬਿਆਨਬਾਜ਼ੀ ਨਾ ਹਿੰਦੂ ਸਿੱਖਾਂ ਦੇ ਨਾ ਮੁਸਲਮ ਦੇ ਤੌਰ ਤੇ ਕਦੇ ਬਹੁਤੀ ਨਜ਼ਰ ਨਹੀਂ ਆਈ। ਤੇ ਦੇਸ਼ ਦੀ ਏਕਤਾ ਅਖੰਡਤਾ ਦੀ ਗੱਲ ਹਾਂ ਉਹ ਹਮੇਸ਼ਾ ਕਰਦੇ ਨੇ ਤੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੀ ਗੱਲ ਹਮੇਸ਼ਾ ਕਰਦੇ ਨੇ। ਤੇ ਸਰਦਾਰ ਗੁਰਕੀਰਤ ਸਿੰਘ ਅਤੇ ਰਵਨੀਤ ਸਿੰਘ ਬਿੱਟੂ ਦੀ ਵਿਚਾਰਧਾਰਾ, ਕਿਉਂਕਿ ਇੱਕ ਪਰਿਵਾਰ ਦੇ ਬੱਚੇ ਨੇ ਦੋਨੋਂ। ਸਰਦਾਰ ਗੁਰਕੀਰਤ ਸਿੰਘ ਨੇ ਜਿਹੜੇ ਉਹਨਾਂ ਦੇ ਫਾਦਰ ਨੇ ਸਰਦਾਰ ਤੇਜ ਪ੍ਰਕਾਸ਼ ਸਿੰਘ ਤੇ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਫਾਦਰ ਬਹੁਤ ਛੋਟੀ ਉਮਰ ਦੇ ਵਿੱਚ ਸਰਦਾਰ ਬੇਅੰਤ ਸਿੰਘ ਦੇ ਹੁੰਦਿਆਂ ਸਵਰਗਵਾਸ ਹੋ ਗਏ ਸਨ। ਤੇ ਬਿੱਟੂ ਉਹਨਾਂ ਦੀ ਜਿਹੜਾ ਪਾਲਣਾ ਪੋਸ਼ਣਾ ਉਹ ਉਹਨਾਂ ਦੇ ਸਰਦਾਰ ਬੇਅੰਤ ਸਿੰਘ ਦੇ ਦੂਸਰੇ ਸੁਪੁੱਤਰ ਸਰਦਾਰ ਸੁਖਵੰਤ ਸਿੰਘ ਹੋਰਾਂ ਨੇ ਕੀਤੀ ਹੈ, ਜਿਨ੍ਹਾਂ ਦਾ ਇੱਕ ਬੇਟਾ ਹੈ ਹਨੀ, ਤੇ ਉਹ ਅੱਜ ਕੱਲ੍ਹ ਡੀਐਸਪੀ ਵਜੋਂ ਡਿਊਟੀ ਕਰ ਰਿਹਾ ਹੈ। ਬਿੱਟੂ ਤੇ ਹਨੀ ਚਚੇਰੇ ਭਰਾ ਨੇ ਜਿਹੜੇ ਆਪਣੇ ਅਲੱਗ ਤੌਰ ਤੇ ਰਹਿੰਦੇ ਨੇ। ਸਰਦਾਰ ਗੁਰਕੀਰਤ ਸਿੰਘ ਤੇ ਹਰਕੀਰਤ ਸਿੰਘ ਦੋ ਭਰਾ ਸਨ ਤੇ ਸਰਦਾਰ ਹਰਕੀਰਤ ਸਿੰਘ ਦੀ ਮੌਤ ਹੋ ਚੁੱਕੀ ਹੈ ਤੇ ਸਰਦਾਰ ਗੁਰਕੀਰਤ ਸਿੰਘ ਆਪਣੇ ਪਿਤਾ ਸਰਦਾਰ ਤੇਜ ਪ੍ਰਕਾਸ਼ ਸਿੰਘ ਉਹਨਾਂ ਨਾਲ ਰਹਿੰਦੇ ਨੇ। ਸੋ ਗੱਲ ਦਰਸ਼ਕੋ ਇੰਨੀ ਹੈ ਕਿ ਪਰਿਵਾਰ ਦੇ ਵਿੱਚ ਇਦਾਂ ਦੀਆਂ ਗੱਲਾਂ ਅਕਸਰ ਹੋ ਜਾਂਦੀਆਂ ਨੇ, ਪਰੰਤੂ ਹੁਣ ਦੋਨੋਂ ਪਰਿਵਾਰ ਪੱਕੇ ਤੌਰ ਤੇ ਵੱਖਰੇ ਵੱਖਰੇ ਮਿਸ਼ਨ, ਵੱਖਰੇ ਵੱਖਰੇ ਨਿਸ਼ਾਨ ਲੈ ਕੇ ਤੇ ਵੱਖਰਾ ਵੱਖਰੀਆਂ ਆਸਾਂ ਤੇ ਉਮੀਦਾਂ ਰਾਜਨੀਤਿਕ ਲੋਕਾਂ ਨੂੰ ਜਿਹੜੀਆਂ ਹੁੰਦੀਆਂ ਨੇ ਉਹ ਲੈ ਕੇ ਚੋਣ ਮੈਦਾਨ ਵਿੱਚ ਹੈ। ਸਰਦਾਰ ਗੁਰਕੀਰਤ ਸਿੰਘ ਖੰਨੇ ਹਲਕੇ ਤੋਂ ਜਿੱਥੋਂ ਦੋ ਵਾਰ ਵਿਧਾਇਕ ਰਹੇ ਨੇ, ਉੱਥੋਂ ਡਾਕਟਰ ਅਮਰ ਸਿੰਘ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਦੀ ਪੂਰੀ ਜਾਨੋ ਜਾਨ ਨਾਲ ਮਦਦ ਕਰ ਰਹੇ ਨੇ। ਤੇ ਸਰਦਾਰ ਰਵਨੀਤ ਸਿੰਘ ਬਿੱਟੂ ਨੇ ਜਿਹੜੇ, ਮੈਂ ਦੇਖਿਆ ਕਿ ਸਰਦਾਰ ਗੁਰਕੀਰਤ ਸਿੰਘ ਉਹਨਾਂ ਦੇ ਬਹੁਤੇ ਸਮਰਥਕ ਨੇ ਜਿਹੜੇ, ਉਹ ਵੀ ਲੁਧਿਆਣਾ ਵਿਖੇ ਪਾਰਟੀ ਦੇ ਉਮੀਦਵਾਰ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਚੋਣ ਮੈਦਾਨ ਵਿੱਚ, ਚੋਣ ਪ੍ਰਚਾਰ ਵਿੱਚ ਲੱਗੇ ਹੋਏ ਨੇ। ਹਾਂ, ਸਰਦਾਰ ਰਵਨੀਤ ਸਿੰਘ ਬਿੱਟੂ ਨਾਲ ਸੰਬੰਧਿਤ ਜਿਹੜਾ ਪਰਿਵਾਰ ਆ, ਉਹਨਾਂ ਦੀਆਂ ਭੈਣਾਂ, ਮਾਸੀਆਂ, ਚਾਚੀਆਂ, ਤਾਈਆਂ ਜੋ ਵੀ ਨੇ ਉਹਨਾਂ ਦੀਆਂ ਆਪਣੇ ਨਿੱਜੀ ਤੌਰ ਤੇ ਉਹ ਉਹਨਾਂ ਨਾਲ ਲੱਗੇ ਹੋਏ ਨੇ। ਤੇ ਸਰਦਾਰ ਗੁਰਕੀਰਤ ਸਿੰਘ ਤੇ ਸਰਦਾਰ ਤੇਜ ਪ੍ਰਕਾਸ਼ ਸਿੰਘ ਕੋਟਲੀ ਉਹ ਆਪਣੀ ਪਾਰਟੀ ਨਾਲ ਖੰਨਾ ਵਿਖੇ ਜਾਂ ਹੋਰ ਜਿੱਥੇ ਜ਼ਰੂਰਤ ਹੈ ਪਾਰਟੀ ਨੂੰ ਉੱਥੇ ਚੋਣ ਮੈਦਾਨ ਵਿੱਚ ਲੱਗੇ ਹੋਏ ਨੇ।
ਮੱਲਪੁਰ ਸਾਹਿਬ, ਆਪਾਂ ਗੱਲ ਕਰੀਏ ਸਰਦਾਰ ਬੇਅੰਤ ਸਿੰਘ ਉਹਨਾਂ ਦਾ ਪਰਿਵਾਰ ਹੈ ਜਿਹੜਾ, ਉਹਨਾਂ ਤੇ ਇੱਕ ਪਾਸੇ ਗੁਰਕੀਰਤ ਸਿੰਘ ਕੋਟਲੀ, ਦੂਸਰੇ ਪਾਸੇ ਰਵਨੀਤ ਸਿੰਘ ਬਿੱਟੂ, ਇਹ ਦੋਨੇ ਆਪਸ ਵਿੱਚ ਹੀ ਦੋ ਪਾਰਟੀਆਂ ਦੇ ਵਿੱਚ ਚਲੇ ਗਏ। ਆਉਣ ਵਾਲੇ ਦਾ ਭਵਿੱਖ ਕਿਹੋ ਜਿਹਾ ਰਹੇਗਾ? ਕੀ ਇਸ ਤਰ੍ਹਾਂ ਪਰਿਵਾਰ ਸਿਆਸੀ ਤੌਰ ਤੇ ਆਪਸ ਵਿੱਚ ਹੀ ਵੰਡਿਆ ਰਹੇਗਾ ਕਿ ਕਿਸੇ ਟਾਈਮ ਇਕੱਠਾ ਵੀ ਹੋਵੇਗਾ? ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਜਿੱਥੋਂ ਤੱਕ ਢਿੱਲੋਂ ਸਾਹਿਬ ਤੁਸੀਂ ਆਉਣ ਵਾਲੇ ਸਮੇਂ ਵਿੱਚ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦੀ ਗੱਲ ਕਰੀ ਹੈ, ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦਾ ਪਰਿਵਾਰ, ਕਿਉਂਕਿ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ ਆਉਣ ਵਾਲੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਲਈ ਆਪਣੇ ਆਪ ਨੂੰ ਇੱਕ ਪ੍ਰਮੁੱਖ ਰਾਜਸੀ ਧਿਰ ਵਜੋਂ ਸਥਾਪਿਤ ਕਰਨਾ ਚਾਹੁੰਦੀ ਹੈ ਤੇ ਮੈਨੂੰ ਲੱਗਦਾ ਹੈ ਕਿ ਸਰਦਾਰ ਰਵਨੀਤ ਸਿੰਘ ਬਿੱਟੂ ਲੁਧਿਆਣਾ ਦਾ ਚੋਣ ਨਤੀਜਾ ਜਿਹੜਾ ਵੀ ਹੋਵੇ, ਉਸ ਤੋਂ ਬਾਅਦ ਉਹ ਆਉਣ ਵਾਲੀ ਵਿਧਾਨ ਸਭਾ ਚੋਣ ਤੇ ਆਪਣਾ ਧਿਆਨ ਆ ਜਿਹੜਾ ਉਸ ਨੂੰ ਫੋਕਸ ਕਰਨਗੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਲਈ ਇੱਥੋਂ ਤੱਕ ਉਹ ਅਕਸਰ ਜੋ ਕਹਿੰਦੇ ਨੇ ਗੱਲ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਬਣ ਸਕਦਾ, ਹੋ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ, ਹੋ ਸਕਦਾ ਕਿ ਉਹਨਾਂ ਨੂੰ ਹੀ ਚੋਣ ਮੈਦਾਨ ਵਿੱਚ ਇੱਕ ਚਿਹਰੇ ਵਜੋਂ ਉਤਾਰੇ। ਇਹ ਹਾਲੇ ਭਵਿੱਖ ਦੇ ਗਰਭ ਵਿੱਚ ਲੁਕਿਆ ਹੋਇਆ ਸਵਾਲ ਹੈ, ਪਰੰਤੂ ਜਿਹੋ ਜਿਹੇ ਹਾਲਾਤ ਬਣ ਰਹੇ ਨੇ, ਰਵਨੀਤ ਸਿੰਘ ਬਿੱਟੂ ਭਾਰਤੀ ਜਨਤਾ ਪਾਰਟੀ ਵਿੱਚ ਸਰਗਰਮ ਰਹਿਣਗੇ। ਜੇ ਤਾਂ ਨਤੀਜਾ ਲੁਧਿਆਣਾ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਹੋਇਆ, ਉਦੋਂ ਫਿਰ ਹਾਲਾਤ ਹੋਰ ਤਰ੍ਹਾਂ ਹੋਣਗੇ, ਉਹ ਇੱਕ ਤਕੜਾ ਭਾਜਪਾ ਲੀਡਰ ਵਜੋਂ ਸਾਹਮਣੇ ਆਉਣਗੇ ਤੇ ਜੇ ਉਹਨਾਂ ਦੇ ਉਲਟ ਹੋਇਆ ਤੇ ਫਿਰ ਉਹਨਾਂ ਨੂੰ ਸਥਾਪਿਤ ਹੋਣ ਵਾਸਤੇ ਉਹੋ ਜਿਹੀ ਰਾਜਨੀਤੀ ਹੈ ਜਿਹੜੀ ਕਰਨੀ ਪੈਣੀ ਹੈ। ਉਂਝ ਜਿਸ ਢੰਗ ਨਾਲ ਬਿਆਨਬਾਜ਼ੀ ਸਿੱਖ ਜਥੇਬੰਦੀਆਂ ਦੇ ਖਿਲਾਫ ਜਾਂ ਸਿੱਖ ਮੁੱਦਿਆਂ ਤੇ ਰਵਨੀਤ ਸਿੰਘ ਬਿੱਟੂ ਕਰਦੇ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਫਿੱਟ ਬੈਠਦੀ ਹੈ ਤੇ ਰਵਨੀਤ ਸਿੰਘ ਬਿੱਟੂ ਹੋ ਸਕਦਾ ਕਿ ਭਾਰਤੀ ਜਨਤਾ ਪਾਰਟੀ ਵਿੱਚ ਸਰਗਰਮ ਨੇ। ਸਰਦਾਰ ਗੁਰਕੀਰਤ ਸਿੰਘ, ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਅਸੀਂ ਰਾਹੁਲ ਗਾਂਧੀ ਲਈ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨੂੰ ਰੱਖਣਾ ਜ਼ਰੂਰੀ ਹੈ, ਸਰਦਾਰ ਗੁਰਕੀਰਤ ਸਿੰਘ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਵਿੱਚ ਸਰਗਰਮ ਰਹਿਣਗੇ। ਉਹਨਾਂ ਦਾ ਵੱਡਾ ਇੱਕ ਧੜਾ ਹੈ, ਉਹਨਾਂ ਦੇ ਵੱਡੇ ਸਮਰਥਕ ਨੇ ਜਿਹੜੇ ਵੱਖ-ਵੱਖ ਇਲਾਕਿਆਂ ਤੋਂ ਐਮਐਲਏ ਵੀ ਬਣੇ ਨੇ, ਬਹੁਤ ਸਾਰੇ ਛੋਟੇ ਲੈਵਲ ਦੇ ਅਹੁਦੇਦਾਰ, ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਚੇਅਰਮੈਨ, ਪੰਚ ਸਰਪੰਚ ਨੇ ਜਿਹੜੇ ਸਰਦਾਰ ਗੁਰਕੀਰਤ ਸਿੰਘ ਨਾਲ ਜੁੜੇ ਹੋਏ ਨੇ। ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਵਿੱਚ ਲੱਗਦਾ ਹੈ, ਕਿਉਂਕਿ ਸਰਦਾਰ ਗੁਰਕੀਰਤ ਸਿੰਘ ਨੂੰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਨੇ ਬੜਾ ਮਾਣ ਹਮੇਸ਼ਾ ਦਿੱਤਾ। ਜਿੱਥੇ ਉਹ ਦੋ ਵਾਰ ਐਮਐਲਏ ਰਹੇ ਨੇ, ਉੱਥੇ ਉਹ ਮੰਤਰੀ ਵੀ ਰਹੇ ਨੇ ਕੁਝ ਸਮੇਂ ਲਈ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਨੇ ਪੰਜਾਬ ਦਾ। ਇਸ ਤੋਂ ਇਲਾਵਾ ਉਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ ਰਹੇ ਨੇ ਤੇ ਹਿਮਾਚਲ ਪ੍ਰਦੇਸ਼ ਵਰਗੇ ਅਹਿਮ ਸੂਬੇ ਦੇ ਇੰਚਾਰਜ ਨੇ ਰਹੇ ਨੇ ਸਰਦਾਰ ਗੁਰਕੀਰਤ ਸਿੰਘ ਕੋਟਲੀ। ਤੇ ਉਹਨਾਂ ਦਾ ਕਾਂਗਰਸ ਦੇ ਵਿੱਚ ਵਜੂਦ ਹੈ, ਭਵਿੱਖ ਹੈ। ਤੇ ਮੈਨੂੰ ਲੱਗਦਾ ਹੈ ਕਿ ਲੋਕ ਸਭਾ ਚੋਣਾਂ ਨੇ ਜਿਹੜੀਆਂ, ਜਿੱਥੇ ਪੰਜਾਬ ਦਾ ਸਿਆਸੀ ਭਵਿੱਖ ਨਿਰਧਾਰਤ ਕਰਨਗੀਆਂ, 2027 ਦਾ ਸਿਆਸੀ ਭਵਿੱਖ ਨਿਰਧਾਰਤ ਕਰਨਗੀਆਂ, ਉੱਥੇ ਮਰਹੂਮ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਦਾ ਸਿਆਸੀ ਭਵਿੱਖ ਵੀ ਨਿਰਧਾਰਤ ਕਰਨਗੀਆਂ ਆਉਣ ਵਾਲੀਆਂ ਚੋਣਾਂ। ਤੇ ਇਹ ਆਉਣ ਵਾਲਾ ਸਮਾਂ ਦੱਸੇਗਾ ਲੋਕ ਸਭਾ ਚੋਣਾਂ ਤੋਂ ਬਾਅਦ Awaaz E Khalak ਦੀ ਟੀਮ ਤੁਹਾਡੇ ਨਾਲ ਫਿਰ ਦੁਬਾਰਾ ਸਾਂਝ ਪਾਏਗੀ ਕਿ ਮਰਹੂਮ ਮੁੱਖ ਮੰਤਰੀ ਪਰਿਵਾਰ ਦਾ ਪਰਿਵਾਰ ਹੈ ਜਿਹੜਾ ਸਰਦਾਰ ਬੇਅੰਤ ਸਿੰਘ ਦਾ, ਕਿ ਇਸੇ ਤਰ੍ਹਾਂ ਵੰਡਿਆ ਰਹੇਗਾ। ਹਾਲ ਦੀ ਘੜੀ ਇਹੋ ਜਿਹੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ ਤੇ ਸ਼ਾਇਦ ਆਉਣ ਵਾਲੇ ਸਮੇਂ ਵਿੱਚ ਇਹ ਬਣੀਆਂ ਹੀ ਰਹਿਣ।
ਬਰਮਾਲੀਪੁਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੇ ਦੋਸਤੋ, ਤੁਸੀਂ ਦੇਖ ਰਹੇ ਹੋ Awaaz E Khalak। ਦੋਸਤੋ, ਸਮਾਂ ਇਜਾਜ਼ਤ ਨਹੀਂ ਦੇ ਰਿਹਾ ਹੈਗਾ। ਜਲਦੀ ਹੀ ਤੁਹਾਡੇ ਨਾਲ ਨਵਾਂ ਵਿਸ਼ਾ ਲੈ ਕੇ ਜਲਦੀ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਜਦ ਤੱਕ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।